ਜ਼ੇ/ਲ ਕੱਟਣ ਤੋਂ ਬਾਅਦ ਜਦੋਂ ਇਹ ਬਾਹਰ ਜ਼ੇ/ਲ ਤੋਂ ਆਏ ਨੇ ਤਾਂ ਇਹਨਾਂ ਦੇ ਕੀ ਜ਼ੇ/ਲ ਬਾਰੇ ਕੀ ਇਹਨਾਂ ਦੇ ਵਿਚਾਰ ਨੇ ਤੇ ਲੋਕਾਂ ਬਾਰੇ ਕੀ ਵਿਚਾਰ ਨੇ?
ਚਾਰ ਸਾਲ ਵੀਹ ਸਾਲ ਦੇ ਬਰਾਬਰ ਹੋ ਜਾਂਦੇ ਆ ਜੀ, ਨਹੀਂ ਕੋਈ ਪੁੱਛਦਾ ਨਹੀਂ, ਕੋਈ ਗਿੱਛਦਾ ਨਹੀਂ ਜੀ।
ਹੂੰ। ਕੀ ਦਿਲ ਕੀ ਕਰਦਾ ਹੁੰਦਾ ਉਸ ਟਾਈਮ ਇਹ ਵੀ ਮੈਂ ਕੀ ਕਰਾਂ ਹੁਣ, ਮੈਨੂੰ ਕੀ ਕਰਨਾ ਚ-
ਕਈ ਵਾਰ ਦਿਲ ਸਭ ਕੁਝ ਦੂਰ ਹੋ ਜਾਂਦਾ, ਅੰਦਰ ਜਾ ਕੇ ਬਹੁਤ ਨਰਕ ਹੈ ਬਈ।
ਹੂੰ।
ਇਹੀ ਗੱਲ ਬੇਨਤੀ ਹੈ ਕਿ ਗਲਤ ਕੰਮ ਛੱਡ ਦਿਓ। ਸਾਰੇ ਐਵੇਂ ਹੀ ਬਸ ਆਲੇ ਦੁਆਲੇ ਮਾੜਾ ਮੋਟਾ ਕੰਮ ਕਰਕੇ ਕਿਸੇ ਦਾ, ਕਿਸੇ ਸਬਜ਼ੀ ਬਣਾਤੀ, ਭਾਂਡੇ ਧੋਤੇ, ਐਵੇਂ ਗੁਜ਼ਾਰਾ ਕਰਦੇ ਆ, ਕਿਸੇ ਦੇ ਟੀ ਸ਼ਰਟ ਦੇਤੀ ਪਾ ਲਈ, ਜਿਹਦਾ ਬਹੁਤ ਔਖਾ ਜੀ ਅੰਦਰ, ਬਸ ਪੁੱਛੋ ਨਾ ਜੀ, ਬਹੁਤ ਦਿਲ 'ਤੇ ਦਰਦ ਹੁੰਦਾ।
ਹੂੰ।
ਬੰਦਾ ਅੰਦਰ ਚਲਤਾ ਜਾਂਦਾ ਪਰ ਬੰਦਾ ਬਹੁਤ ਮਰਨੇ ਦਾ।
ਸਤਿ ਸ਼੍ਰੀ ਅਕਾਲ ਜੀ। ਵੱਖ-ਵੱਖ ਮੁੱਦੇ ਲੈ ਕੇ ਤੁਹਾਡੇ ਕੋਲ ਆਪਾਂ ਲਗਾਤਾਰ ਪਹੁੰਚਦੇ ਰਹਿੰਦੇ ਹਾਂ ਤੇ ਸਾਡੀਆਂ ਵੀਡੀਓ ਜ਼ਿਆਦਾਤਰ ਸੇਧ ਦੇਣ ਦੇ ਲਈ ਆਪਾਂ ਬਣਾਉਂਦੇ ਹਾਂ ਕਿ ਸਮਾਜ ਨੂੰ ਕੋਈ ਸੇਧ ਦਿੱਤੀ ਜਾਵੇ, ਕਿਉਂਕਿ ਬਹੁਤ ਅਜਿਹੇ ਚੈਨਲ ਨੇ ਜੋ ਮਿਲਦਾ ਉਹ ਚੱਕ ਕੇ ਚੈਨਲ ਦੇ ਉੱਤੇ ਪਾ ਦਿੰਦੇ ਆ, ਚਾਹੇ ਅ, ਸੇਧ ਆਵੇ ਸਮਾਜ ਨੂੰ, ਚਾਹੇ ਸਮਾਜ ਦਾ ਸੱਤਿਆਨਾਸ਼ ਹੋਵੇ। ਪਰ ਸਾਡੀ ਇੱਕ ਨਿਮਾਣੀ ਕੋਸ਼ਿਸ਼ ਰਹਿੰਦੀ ਹੈ ਕਿ ਲੋਕਾਂ ਨੂੰ, ਬੱਚਿਆਂ ਨੂੰ ਆਪਣੇ ਜਾਂ ਇਤਿਹਾਸ ਨਾਲ ਜੋੜੀਏ ਜਾਂ ਕੋਈ ਚੰਗੀਆਂ ਮਾੜੀਆਂ ਚੀਜ਼ਾਂ ਤੋਂ ਉਹਨਾਂ ਨੂੰ ਪਰਹੇਜ਼ ਕਰਨ ਦੀ ਇੱਕ ਸਿੱਖਿਆ ਦਿੱਤੀ ਜਾਵੇ, ਜਿਹਦੇ ਤਹਿਤ ਅੱਜ ਇੱਕ ਬੜੀ ਹੀ ਅਹਿਮ ਇੰਟਰਵਿਊ ਆਪਾਂ ਕਰਨ ਲੱਗੇ ਹਾਂ ਅਮਨਦੀਪ ਸਿੰਘ ਉਹਨਾਂ ਨਾਲ। ਅਮਨਦੀਪ ਸਿੰਘ ਕੌਣ ਨੇ? ਹਾਲ ਹੀ ਦੇ ਵਿੱਚ ਇਹ ਜ਼ੇ/ਲ ਕੱਟ ਕੇ ਆਏ ਨੇ। ਚਾਰ ਸਾਲ ਜ਼ੇ/ਲ ਕੱਟਣ ਤੋਂ ਬਾਅਦ ਜਦੋਂ ਇਹ ਬਾਹਰ ਜ਼ੇ/ਲ ਤੋਂ ਆਏ ਨੇ ਤਾਂ ਇਹਨਾਂ ਦੇ ਕੀ ਜ਼ੇ/ਲ ਬਾਰੇ ਕੀ ਇਹਨਾਂ ਦੇ ਵਿਚਾਰ ਨੇ ਤੇ ਲੋਕਾਂ ਬਾਰੇ ਕੀ ਵਿਚਾਰ ਨੇ, ਯਾਰਾਂ ਦੋਸਤਾਂ ਬਾਰੇ ਕੀ ਵਿਚਾਰ ਨੇ ਤੇ ਅਸਲੀ ਦੋਸਤ ਕੌਣ ਹੈ, ਆਪਾਂ ਇਹਨਾਂ ਤੋਂ ਜਾਣ ਲੈਂਦੇ ਹਾਂ। ਗੱਲਬਾਤ ਕਰਨੇ ਆ ਆਪਾਂ ਅਮਨਦੀਪ ਸਿੰਘ ਦੇ ਨਾਲ। ਅਮਨਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ, ਵਧੀਆ ਜੀ।
ਅਮਨਦੀਪ ਜੀ, ਕਿੰਨੇ ਸਾਲ ਲਾਇਆ ਅੰਦਰ?
ਚਾਰ ਸਾਲ ਜੀ ਜ਼ੇ/ਲ 'ਚ।
ਚਾਰ ਸਾਲ ਲਾਏ।
ਹਾਂਜੀ।
ਕਿਹੋ ਜਿਹੇ ਹਾਲਾਤ ਨੇ ਅੰਦਰ?
ਹਾਲਾਤ ਮਾੜੇ ਆ ਜੀ। ਮੈਂ ਤਾਂ ਕਹਿੰਦਾ ਕੋਈ ਵੀ ਕਿਸੇ ਦਾ ਮਾਂ ਦਾ ਪੁੱਤ ਗਲਤ ਕੰਮ ਨਾ ਕਰੇ ਜੀ।
ਹਾਂਜੀ।
ਹਾਂਜੀ, ਜ਼ੇ/ਲ ਦੇ ਵਿੱਚ ਕੋਈ ਨਾ ਜਾਵੇ। ਮੈਂ ਚਾਰ ਸਾਲ ਕੱਟੇ ਜੀ ਅੰਦਰ, ਮੇਰਾ ਕੋਈ ਵੀ ਰਿਸ਼ਤੇਦਾਰ ਮੈਨੂੰ ਨਹੀਂ ਬਿਲੋਂਗ ਕਰਦਾ ਜੀ।
ਹੂੰ। ਹੂੰ।
ਮੇਰੀ ਮਦਰ ਦੀ ਡੈਥ ਹੋ ਗਈ ਸੀ ਜੀ, ਮਾਤਾ ਦੀ, ਅਤੇ ਉਹਦੇ ਬਾਅਦ ਮੇਰੀ ਜ਼ਮਾਨਤ ਮੇਰੀ ਸਿਸਟਰ ਨੇ ਕਰਾਈ ਹੈ ਜੀ।
ਹੂੰ। ਹੂੰ।
ਜ਼ੇ/ਲ ਦੇ ਵਿੱਚ ਕੋਈ ਵੀ ਵਿਅਕਤੀ ਨਾ ਜਾਵੇ ਜੀ, ਬਹੁਤ ਹਾਲ ਮਾੜਾ ਜੀ।
ਹੂੰ।
ਨਹਾਣੇ 'ਤੇ ਧੋਣੇ 'ਤੇ ਕੋਈ ਮੁਲਾਕਾਤ ਨਹੀਂ ਫੈਮਿਲੀ ਨਾਲ ਕਰ ਸਕਦਾ ਜੀ, ਕੋਈ ਰਿਸ਼ਤੇਦਾਰ ਨਹੀਂ ਪੁੱਛਦਾ ਕਿਸੇ ਨੂੰ।
ਹੂੰ।
ਕੋਈ ਵੀ ਮੇਰੇ ਭਰਾ, ਯਾਰ ਦੋਸਤ ਕੋਈ ਨਾ ਕਦੇ ਵੀ ਗਲਤ ਕੰਮ ਨਾ ਕਰਨ, ਇਸੀ ਬੇਨਤੀ ਹੈ।
ਹੂੰ। ਇਹ ਸੇਧ ਦਿੰਦੇ ਨੌਜਵਾਨੀ ਨੂੰ ਵੀ ਜਿਹੜੇ ਨੌਜਵਾਨ ਅੱਜ ਗਲਤ ਰਾਹਾਂ 'ਤੇ ਚੱਲ ਜਾਂਦੇ, ਅ, ਗੈਂਗਸਟਰਵਾਦ ਦੇ ਵਿੱਚ ਪੈ ਜਾਂਦੇ ਜਾਂ ਅ, ਹੋਰ ਚੋਰੀਆਂ, ਅ, ਚਕਾਰੀਆਂ, ਨਸ਼ੇ ਕਰਦੇ ਨੇ, ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ। ਹਾਂਜੀ। ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਭਰਾ ਨਸ਼ੇ 'ਤੇ ਬਚਾਓ ਕਰੋ, ਆ ਗੈਂਗਸਟਰੀਆਂ 'ਚ ਕੁਛ ਨਹੀਂ ਰੱਖਿਆ ਵਾ, ਜ਼ੇ/ਲ 'ਚ ਬਹੁਤ ਹਾਲ ਮਾੜੇ ਆ ਮੇਰਾ ਭਰਾ। ਆਪਣੇ ਘਰ ਦੇ ਚਲ ਜਾਂਦੇ ਆ ਪਿੱਛੋਂ, ਨਾ ਸਾਡੇ ਕੋਈ ਪੁੱਛਦਾ ਨਾ ਕਿਸੇ ਦਾ, ਸਭ ਰਿਸ਼ਤੇਦਾਰ ਕੋਈ ਕਿਸੇ ਨੂੰ ਨਹੀਂ ਮੇਰਾ ਭਰਾ ਪੁੱਛਦਾ।
ਹੂੰ। ਹੂੰ।
ਇਹੀ ਬੇਨਤੀ ਹੈ ਕਿ ਮੇਰੇ ਭਰਾ ਪੁੱਠੇ ਕੰਮ ਛੱਡ ਦਿਓ, ਕੋਈ ਫਾਇਦਾ ਨਹੀਂ, ਕੋਈ ਨਸ਼ੇ 'ਚ ਕੋਈ ਫਾਇਦਾ ਨਹੀਂ।
ਹੂੰ।
ਕੋਈ ਲੜਾਈ ਝਗੜੇ 'ਚ ਕੋਈ ਫਾਇਦਾ ਨਹੀਂ, ਕੋਈ ਚੋਰੀਆਂ ਠੱਗੀਆਂ ਕਰਕੇ ਅੰਦਰ ਜਾਂਦੇ ਹੈ, ਪੁਲਿਸ ਪ੍ਰਸ਼ਾਸਨ ਤੁਹਾਨੂੰ ਤੰਗ ਪਰੇਸ਼ਾਨ ਕਰੂਗੀ, ਤੁਹਾਡੇ ਘਰ ਦੇ ਦੂਰ ਹੁੰਦੇ ਹੈ, ਪਿੱਛੋਂ ਮਾਤਾ ਦੀ ਫਾਦਰ ਦੀ ਡੈਥ ਹੋ ਜਾਂਦੀ ਹੈ, ਤੁਹਾਡੀ ਟੈਨਸ਼ਨ।
ਹੂੰ ਹੂੰ
ਇਹੀ ਬੇਨਤੀ ਹੈ ਮੇਰੇ ਭਰਾ ਨੂੰ ਕਿ ਕੋਈ ਵੀ ਮੇਰੇ ਭਰਾ ਗਲਤ ਕੰਮ ਨਾ ਕਰੋ ਨਸ਼ੇ ਦੇ ਵਿੱਚ।
ਹੂੰ ਅਮਨਦੀਪ ਜੀ, ਜਿਸ ਤਰ੍ਹਾਂ ਤੁਸੀਂ ਜੇਲ੍ਹ ਦੇ ਵਿੱਚ ਚਲੇ ਗਏ ਸੀ, ਕੀ ਲੱਗਦਾ ਸੀ ਉਦੋਂ?
ਹਾਂਜੀ
ਆਪਣੇ ਬਗਾਨੇ ਦੀ ਪਛਾਣ ਹੋ ਗਈ ਸੀ?
ਹਾਂਜੀ ਹਾਂਜੀ ਆਪਣੇ ਬੇਗਾਨੇ ਕਿਸੇ ਨੇ ਨਹੀਂ ਪੁੱਛੇ ਜੀ, ਸਭ ਨੇ ਸਾਥ ਛੱਡਤਾ ਸੀ।
ਹਾਂਜੀ। ਨਹੀਂ, ਜਿਸ ਤਰ੍ਹਾਂ ਜਦੋਂ ਜੇਲ੍ਹ ਤੁਸੀਂ ਕੱਟਦੇ ਹੋ ਜਾਂ ਜੇਲ੍ਹ ਦੇ ਵਿੱਚ ਚੱਲ ਜਾਂਦੇ ਹੋ, ਤਾਂ ਸਮਾਜ ਕੀ ਲੱਗਦਾ ਪਿੱਛੋਂ, ਕੀ ਕਿਹੋ ਜਿਹਾ ਲੱਗਦਾ, ਬਾਹਰ ਜਾਣ ਦੇ ਲਈ ਕਿੰਨਾ ਕੁ ਦਿਲ ਕਰਦਾ, ਜਾਂ ਆਪਣੀ ਗਲਤੀ ਤੇ ਪਛਤਾਵਾ ਕਿੰਨਾ ਕੁ ਹੁੰਦਾ?
ਹਾਂਜੀ ਹਾਂਜੀ ਬਹੁਤ ਪਛਤਾਵਾ ਹੁੰਦਾ ਜੀ, ਬਾਹਰ ਜਾਣ ਨੂੰ ਬੰਦਾ ਤਰਸਦਾ ਜੀ।
ਹਾਂ।
ਅੰਦਰੇ ਕਮਰੇ 'ਚ ਬੰਦ ਕਰ ਦਿੰਦੇ ਜੀ, ਉਹ ਸਵੇਰੇ ਛੇ ਵਜੇ ਖੋਲ੍ਹਦੇ ਆ, ਦੁਪਹਿਰ ਨੂੰ ਬਾਰਾਂ ਵਜੇ ਬੰਦ ਕਰ ਦਿੰਦੇ ਜੀ, ਸ਼ਾਮ ਨੂੰ ਫੇਰ ਛੇ ਵਜੇ ਬੰਦ ਕਰ ਦਿੰਦੇ।
ਹੂੰ
ਘਰ ਦੀ ਬਹੁਤ ਯਾਦ ਆਉਂਦੀ ਹੈ ਜੀ, ਮਾਂ ਬਾਪ ਦੀ ਬਹੁਤ ਯਾਦ ਆਉਂਦੀ ਹੈ ਕਿ ਆਪਾਂ ਗਲਤੀ ਕੀਤੀ ਹੈ।
ਹੂੰ ਹੂੰ
ਬਹੁਤ ਪਛਤਾਵਾ ਹੁੰਦਾ ਜੀ, ਕਿਸੇ ਕਰਕੇ ਅੱਗੇ ਨੂੰ ਗਲਤੀ ਕਦੇ ਨਾ ਹੋਵੇ।
ਹਾਂ, ਫਿਰ ਦਿਲ ਕੀ ਕਹਿੰਦਾ ਹੁੰਦਾ ਵੀ ਲੋਕਾਂ ਨੂੰ ਕੀ ਸੇਧ ਦਈਏ ਆਪਾਂ?
ਆਪਾਂ ਨੂੰ ਇਹੀ ਸੇਧ ਦੇਣੀ ਬਣਦੀ ਹੈ ਕਿ ਗਲਤ ਕੰਮ ਨਾ ਕਰੋ ਮੇਰਾ ਭਰਾ, ਕੋਈ ਫਾਇਦਾ ਨਹੀਂ, ਸਭ ਕੁਝ ਦੂਰ ਹੋ ਜਾਂਦਾ, ਅੰਦਰ ਜਾ ਕੇ ਬਹੁਤ ਨਰਕ ਹੈ ਬਈ।
ਹੂੰ ਹੂੰ
ਇਹੀ ਗੱਲ ਬੇਨਤੀ ਹੈ ਕਿ ਗਲਤ ਕੰਮ ਛੱਡ ਦਿਓ, ਕੋਈ ਫਾਇਦਾ ਨਹੀਂ।
ਜਿਹੜੇ ਆਪਣੇ ਰਿਸ਼ਤੇਦਾਰ ਨੇ, ਉਹ ਕਿਸ ਨਿਗਾਹ ਨਾਲ ਦੇਖਦੇ ਫਿਰ?
ਹਾਂਜੀ, ਉਹ ਬੰਦੇ ਨੂੰ ਗਲਤ ਨਿਗਾਹ ਨਾਲ ਦੇਖਦੇ, ਨਾ ਉਹ ਬੁਲਾਉਂਦੇ ਨਾ ਚਲਾਉਂਦੇ ਜੀ, ਕੋਈ ਨਹੀਂ ਕੰਮ ਆਉਂਦਾ, ਕੋਈ ਵੀ ਰਿਸ਼ਤੇਦਾਰ ਨਹੀਂ, ਚਾਚਾ ਤਾਇਆ ਕੋਈ ਨਹੀਂ ਆਉਂਦਾ, ਸਿਰਫ ਭੈਣ ਭਾਈ ਆਪਣੇ ਜਿਹੜੇ ਆਪਾਂ ਨੂੰ ਪੁੱਛਦੇ ਆ।
ਹੂੰ
ਮੇਰੀ ਸਿਸਟਰ ਨੇ ਮੈਨੂੰ ਪੁੱਛਿਆ ਜੀ ਅੱਜ ਤੱਕ ਚਾਰ ਸਾਲ 'ਚ।
ਹੂੰ ਸਿਰਫ ਭੈਣ ਨੇ ਪੁੱਛਿਆ?
ਹਾਂਜੀ, ਸਿਸਟਰ ਨੇ, ਮੇਰੀ ਭੈਣ ਨੇ ਪੁੱਛਿਆ ਮੈਨੂੰ ਚਾਰ ਸਾਲ, ਉਹੀ ਜੇਲ੍ਹ ਦੇ ਵਿੱਚ ਵਿਚਾਰੀ ਮੁਲਾਕਾਤਾਂ ਕਰਦੀ ਰਹੀ, ਖਰਚਾ ਪਾਉਂਦੀ ਰਹੀ ਜੀ।
ਹੂੰ
ਦੇਖੋ, ਪੈਸੇ ਦੇ ਬਗੈਰ ਕੋਈ ਜੇਲ੍ਹ ਨਹੀਂ ਹੈ ਜੀ।
ਜੇਲ੍ਹ 'ਚ ਹੀ ਪੈਸਾ ਚਾਹੀਦਾ।
ਹਾਂਜੀ, ਪੈਸਾ ਚਾਹੀਦਾ ਜੀ, ਪੈਸੇ ਬਗੈਰ ਜੇਲ੍ਹ ਨਹੀਂ ਜੀ।
ਹੂੰ ਫਿਰ ਦਿਲ ਅੰਦਰੋਂ ਦੁਖਦਾ ਸੀ ਵੀ ਮੈਂ ਕਿਉਂ ਕੀਤਾ ਅਜਿਹਾ ਕੰਮ, ਜਾਂ ਮੈਂ ਕਿਉਂ ਕਿਸ ਤਰ੍ਹਾਂ ਫਸ ਗਿਆ ਮੈਂ, ਜਾਂ ਕਿਸੇ ਨੇ ਤੁਹਾਡਾ ਤੁਹਾਨੂੰ ਫਸਾਤਾ, ਜੋ ਵੀ ਹੋਇਆ, ਵੀ ਪਛਤਾਵਾ ਹੁੰਦਾ ਜੋ ਚੀਜ਼ ਦਾ?
ਕਿਸ ਬਹੁਤ ਦੁਖਦਾ ਸੀ। ਹਾਂਜੀ ਹਾਂਜੀ, ਬਹੁਤ ਪਛਤਾਵਾ ਹੁੰਦਾ ਜੀ ਜ਼ਿੰਦਗੀ ਦਾ ਕਿ ਗਲਤੀ ਬਹੁਤ ਭਾਰੀ ਕਰ ਲਈ ਜੀ।
ਹੂੰ
ਚਾਰ ਸਾਲ ਵੀਹ ਸਾਲ ਦੇ ਬਰਾਬਰ ਹੋ ਜਾਂਦੇ ਆ ਜੀ, ਨਹੀਂ ਕੋਈ ਪੁੱਛਦਾ ਨਹੀਂ, ਕੋਈ ਗਿੱਛਦਾ ਨਹੀਂ ਜੀ।
ਹੂੰ ਕੀ ਦਿਲ ਕੀ ਕਰਦਾ ਹੁੰਦਾ ਉਸ ਟਾਈਮ ਇਹ ਵੀ ਮੈਂ ਕੀ ਕਰਾਂ ਹੁਣ, ਮੈਨੂੰ ਕੀ ਕਰਨਾ,
ਕਈ ਵਾਰ ਦਿਲ ਕਰਦਾ ਜੀ ਮੈਂ ਕੁਛ ਖਾ ਕੇ ਮਰ ਜਾਵਾਂ ਜਾਂ ਕੋਈ ਕਰ ਲਵਾਂ ਆਪਣੇ ਆਪ ਨੂੰ, ਬਹੁਤ ਅੰਦਰ ਸ਼ਰਮ ਨਾ ਤੇ ਬੇਇੱਜ਼ਤੀ ਹੁੰਦੀ ਹੈ ਜੀ।
ਸ਼ਰਮ ਆਉਂਦੀ?
ਬਾਹਰ ਦੁਨੀਆ ਘਰਦਿਆਂ ਨੂੰ, ਫੈਮਲੀਆਂ ਨੂੰ ਗੱਲਾਂ ਕਰਦੀ ਹੈ ਕਿ ਐਵੇਂ ਕਰਤਾ ਤੁਹਾਡੇ ਮੁੰਡੇ ਨੇ, ਐਵੇਂ ਕਰਤਾ, ਬਹੁਤ ਮਹਿਸੂਸ ਹੁੰਦਾ ਜੀ ਫਿਰ।
ਹੂੰ ਹੂੰ ਫਿਰ ਡਰ ਵੀ ਲੱਗਦਾ ਵੀ ਲੋਕਾਂ 'ਚ ਹੁਣ ਰਿਸ਼ਤੇਦਾਰਾਂ 'ਚ ਜਾਣ ਜੋ ਲੱਗਦਾ ਵੀ ਜਾਣਾ ਰਿਸ਼ਤੇਦਾਰਾਂ 'ਚ?
ਹਾਂਜੀ ਹਾਂਜੀ, ਬੇਇੱਜ਼ਤੀ ਮਹਿਸੂਸ ਹੁੰਦੀ ਹੈ ਕਿ ਰਿਸ਼ਤੇਦਾਰ 'ਚ ਜਾਣਾ, ਉਹਨੇ ਕਹਿਣਾ ਇਹ ਤਾਂ ਜੇਲ੍ਹ ਤੋਂ ਆਇਆ ਜੀ। ਯਾਰ ਦੋਸਤਾਂ 'ਚ ਬਹਿਣਾ, ਹੋਰ ਯਾਰ ਦੋਸਤਾਂ ਦੇ ਯਾਰ ਦੋਸਤ ਕਹਿੰਦੇ ਨਹੀਂ ਉਹਨੂੰ ਨਹੀਂ ਬੁਲਾਉਣਾ, ਉਹ ਜੇਲ੍ਹ ਤੋਂ ਆਇਆ, ਐਵੇਂ ਕਰਕੇ ਆਪਣੀ ਇੱਜ਼ਤ ਬਹੁਤ ਮਿੱਟੀ 'ਚ ਰੁਲ ਜਾਂਦੀ ਹੈ।
ਹੂੰ ਜਦ ਮੈਂ ਤੁਹਾਨੂੰ ਹੁਣ ਇੰਟਰਵਿਊ ਨੂੰ ਮਜਬੂਰ ਕਰਦਾ ਵੀ ਯਾਰ ਇੱਕ ਇੰਟਰਵਿਊ ਕਰੋ ਵੀ ਆਪਾਂ ਨੌਜਵਾਨਾਂ ਨੂੰ ਸੇਧ ਦਿਓ, ਤੁਸੀਂ ਕਿਉਂ ਡਰਦੇ ਸੀ ਵੀ ਯਾਰ ਮੈਂ ਕੈਮਰੇ ਮੂਹਰੇ ਬੋਲਣਾ ਨਹੀਂ, ਯਾਰ ਮੈਨੂੰ ਡਰ ਲੱਗਦਾ, ਕਿਹੜੀ ਚੀਜ਼ ਤੋਂ ਡਰਦੇ ਸੀ?
ਹਾਂਜੀ, ਇਹੀ ਗੱਲ ਹੈ ਕਿ ਉਹਨਾਂ ਨੇ ਕਹਿਣਾ ਇਹ ਜੇਲ੍ਹ ਤੋਂ ਆਇਆ, ਇਹ ਇੰਟਰਵਿਊ ਕਰਦਾ ਐਵੇਂ, ਕੋਈ ਫਾਇਦਾ ਨਹੀਂ।
ਹੂੰ
ਪ੍ਰਸ਼ਾਸਨ ਦਾ ਤੁਹਾਨੂੰ ਪਤਾ ਹੀ ਹੈ ਜੀ, ਮੈਂ ਤਾਂ ਪਹਿਲਾਂ ਹੀ ਗਰੀਬ ਘਰ ਤੋਂ ਹਾਂ, ਮੇਰੀ ਮਦਰ ਦੀ ਡੈਥ ਹੋ ਗਈ, ਫਾਦਰ ਸਾਹਿਬ ਬਿਮਾਰ ਰਹਿੰਦੇ ਆ, ਮੇਰੀ ਸਿਸਟਰ ਬਸ ਕਰਦੀ ਹੈ।
ਹੂੰ ਹਾਂ। ਤੁਸੀਂ ਅੰਦਰ ਸੀ ਜਦੋਂ ਮਾਤਾ ਡੈਥ ਹੋ ਗਈ?
ਹਾਂਜੀ, ਜਦੋਂ ਉਦੋਂ ਮੈਂ ਅੰਦਰ ਸੀ, ਬਹੁਤ ਮੁਸ਼ਕਿਲ ਨਾਲ ਮੈਂ ਆਪਣੀ ਮਾਤਾ ਦੇ ਦਾਹ ਸੰਸਕਾਰ 'ਤੇ ਪੁੱਜਿਆ ਜੀ।
ਹੂੰ
ਉਹਨਾਂ ਨੇ, ਜੱਜ ਸਾਹਿਬ ਨੇ ਮੇਰੀ ਬੇਲ ਪਾਸ ਕਰੀ ਤਿੰਨ ਘੰਟੇ ਬਾਅਦ, ਅਤੇ ਸਿਰਫ ਮੈਂ ਪੰਦਰਾਂ ਮਿੰਟ ਲਈ ਕੀਰਤਪੁਰ ਸਾਹਿਬ ਆਇਆ, ਪਤਾਲਪੁਰ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਮਾਤਾ ਨੂੰ ਅਗਨੀ ਲਾ ਕੇ ਜਦੇ ਉਹਨਾਂ ਨੇ ਮੈਨੂੰ ਵਾਪਸੀ ਕਰਤਾ ਜੀ।
ਹੂੰ
ਨਾ ਮੈਨੂੰ ਕੋਈ ਪਰੋਲ ਮਿਲੀ, ਨਾ ਮੈਨੂੰ ਕੋਈ ਛੁੱਟੀ ਮਿਲੀ, ਕੁਛ ਨਹੀਂ ਮਿਲਿਆ ਜੀ।
ਹੂੰ ਹੂੰ
ਮੇਰੀ ਤਾਂ ਮਾਤਾ ਦੇ ਫੁੱਲ ਵੀ ਮੇਰੇ ਫਾਦਰ ਸਾਹਿਬ ਨੇ ਪਾਏ, ਮੇਰੀ ਸਿਸਟਰ ਨੇ ਪਾਏ, ਹੋਰ ਕੋਈ ਨਹੀਂ।
ਹੂੰ। ਉਹ ਕਿੰਨਾ ਸਮਾਂ ਹੋਇਆ ਸੀ ਉਦੋਂ ਜਦੋਂ ਮਾਤਾ ਜੀ ਹੁਣੀ ਐਕਸਪਾਇਰ ਹੋ ਗਏ, ਤੁਹਾਨੂੰ ਅੰਦਰ ਗਏ ਨੂੰ ਕਿੰਨਾ ਸਮਾਂ ਹੋ ਗਿਆ ਸੀ
ਮੈਨੂੰ ਉਦੋਂ ਸਾਲ ਹੋ ਗਿਆ ਤਾ ਜੀ ਜਦੋਂ ਮਾਤਾ ਜੀ ਡੈਥ ਹੋਈ ਸੀ।
ਅੰਦਰ? ਮਾਤਾ ਬਿਮਾਰ ਸੀ ਜਾਂ ਤੁਹਾਡੇ ਵਿਯੋਗ ਚ ਚੱਲ ਗਏ?
ਮਾਤਾ ਜੀ ਮੇਰੇ ਵਿਯੋਗ 'ਚ ਚਲ ਗਏ ਜੀ, ਟੈਨਸ਼ਨ ਲੈ ਗਏ ਮੇਰੀ ਕਿ ਮੈਂ ਅੰਦਰ ਚਲ ਗਿਆ, ਉਹਨਾਂ ਦਾ ਬੇਟਾ ਇਕੱਲਾ ਇਕੱਲਾ ਬੇਟਾ ਸੀ ਮੈਂ ਉਹਨਾਂ, ਉਹ ਇਸ ਕਰਕੇ ਟੈਨਸ਼ਨ ਲੈ ਗਏ ਜੀ।
ਹੂੰ
ਮੇਰੇ ਫਾਦਰ ਸਾਹਿਬ ਵੀ ਬਿਮਾਰ ਰਹਿੰਦੇ ਆ, ਉਹਨਾਂ ਨੂੰ ਵੀ ਇੱਕ ਦੋ ਵਾਰ ਅਟੈਕ ਹੋ ਗਿਆ, ਉਹ ਵੀ ਵਿਚਾਰੇ ਬਹੁਤ ਬਿਮਾਰ ਰਹਿੰਦੇ ਆ।
ਹੂੰ
ਜੇ ਮੇਰੀ ਸਿਸਟਰ ਨਹੀਂ ਹੁੰਦੀ ਤਾਂ ਮੈਨੂੰ ਕਿਸੇ ਨੇ ਨਹੀਂ ਛਡਾਉਣਾ ਤਾ ਜੀ।
ਹੂੰ
ਵੀਹ ਸਾਲ ਮੇਰੇ ਅੰਦਰ ਇਹ ਖਤਮ ਹੋ ਜਾਣੇ ਸੀ। ਅੰਦਰ ਬਹੁਤ ਬੁਰਾ ਹਾਲ ਹੈ ਜੀ।
ਹੂੰ
ਮੇਰੇ ਭਰਾ ਇਹੀ ਬੇਨਤੀ ਹੈ ਕਿ ਜੇਲ੍ਹ 'ਚ ਨਾ ਜਾਓ, ਗਲਤ ਕੰਮ ਨਾ ਕਰੋ, ਕੋਈ ਫਾਇਦਾ ਨਹੀਂ।
ਹੂੰ। ਤੇ ਜਿਸ ਤਰ੍ਹਾਂ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ, ਆਪਣੇ ਹਾਣ ਦੇ ਉਮਰ ਦੇ ਮੁੰਡਿਆਂ ਨੂੰ ਯਾਰੀ ਦੋਸਤੀ ਤੋਂ ਪਰਹੇਜ਼ ਕਰਨ ਲਈ ਕਹੋਗੇ ਜਾਂ ਕਹੋਗੇ ਵੀ ਯਾਰੀ ਦੋਸਤੀ ਪਾਓ?
ਹਾਂਜੀ। ਨਹੀਂ ਨਹੀਂ, ਯਾਰੀ ਦੋਸਤੀ ਦੇ ਪਰਹੇਜ਼ ਕਰੋ ਮੇਰਾ ਭਰਾ, ਜਿੰਨਾ ਤੁਹਾਡੇ 'ਤੇ ਪਰਹੇਜ਼ ਹੁੰਦਾ। ਆਪਣੇ ਮਾਂ ਬਾਪ ਦਾ ਕਹਿਣਾ ਮੰਨੋ ਮੇਰਾ।
ਹੂੰ
ਮੈਂ ਮੰਨਿਆ ਨਹੀਂ, ਮੈਂ ਦੇਖ ਲਓ ਅੱਜ ਕਿਹੜੀ ਉਹਦੇ ਪਰ ਬੈਠਾ ਜੀ।
ਵਾਹਿਗੁਰੂ। ਹੂੰ।
ਮੇਰੀ ਮਦਰ ਚੱਲ ਗਏ, ਮੇਰੇ ਫਾਦਰ ਸਾਹਿਬ ਹੈ। ਜੇ ਮੇਰਾ ਕੋਈ ਨਹੀਂ ਹੁੰਦਾ ਫਿਰ ਮੈਨੂੰ ਕਿਸੇ ਨੇ ਨਹੀਂ ਪੁੱਛਣਾ ਤਾਂ ਭਾਜੀ।
ਦਿਲ 'ਚ ਦਰਦ ਹੈਗਾ ਮਾਤਾ ਚੱਲ ਗਏ ਪਿੱਛੋਂ?
ਹਾਂਜੀ, ਬਹੁਤ ਦਰਦ ਹੈ ਜੀ। ਮੈਂ ਰਾਤ ਨੂੰ ਜਦ ਘਰੇ ਜਾਂਦਾ ਕੋਈ ਨਹੀਂ ਹੁੰਦਾ ਘਰੇ, ਫਾਦਰ ਸਾਹਿਬ ਹੁੰਦੇ ਆ ਜੀ।
ਹੂੰ
ਹਰ ਚੀਜ਼ 'ਤੇ ਆਪਾਂ ਦੂਰ ਹੋ ਗਏ ਜੀ।
ਹੂੰ।
ਰੋਟੀ ਪਾਣੀ ਦਾ ਵੀ ਬਹੁਤ ਔਖਾ ਜੀ, ਰੋਟੀ ਬਣਾਉਣੀ ਪੈਂਦੀ ਹੈ ਬਹੁਤ ਜ਼ਿੰਦਗੀ ਨੂੰ। ਮੈਂ ਇਹੀ ਬੇਨਤੀ ਕਰਦਾ ਮੇਰੇ ਭਰਾ ਜਿੰਨੇ ਵੀ ਹੈ, ਗਲਤ ਕੰਮ ਨਾ ਕਰੋ ਭਰਾ।
ਜਿੰਨੀ ਜਿੰਨੀ ਦੇਰ ਸਾਨੂੰ ਇੰਟਰਵਿਊ ਕਰਦੇ ਨੂੰ ਹੋ ਗਈ, ਉਹਨਾਂ ਵਿੱਚੋਂ ਤੁਸੀਂ ਅੱਧਾ ਤੋਂ ਜ਼ਿਆਦਾ ਇਹੀ ਗੱਲ ਬੋਲੀ ਵੀ ਮੇਰਾ ਭਰਾ ਕੋਈ ਅੰਦਰ ਨਾ ਜਾਇਓ।
ਹਾਂਜੀ ਹਾਂਜੀ।
ਅੰਦਰ ਜਾਣੀ ਇੱਕ ਦੁੱਖ ਦਰਦ ਤੁਹਾਨੂੰ ਮਹਿਸੂਸ ਹੁੰਦਾ
ਬਹੁਤ ਦੁੱਖ ਦਰਦ ਹੈ ਜੀ ਅੰਦਰ, ਬਹੁਤ ਬੁਰਾ ਹਾਲ ਹੈ ਜੀ।
ਲੋਕਾਂ ਨੂੰ, ਤੁਹਾਨੂੰ ਲੋਕਾਂ ਦਾ ਦਰਦ ਵੀ ਮਹਿਸੂਸ ਤੁਸੀਂ ਕਰ ਰਹੇ ਵੀ ਜੇ ਕੋਈ ਅੰਦਰ ਗਿਆ ਤਾਂ ਉਹਦਾ ਬਹੁਤ ਮਾੜਾ ਹਾਲ ਹੋਣਾ ਵੀ।
ਹਾਂਜੀ, ਬਹੁਤ ਮਾੜਾ ਹਾਲ ਜੀ। ਕੱਪੜੇ ਨਹੀਂ ਹੁੰਦੇ ਕਈਆਂ ਦੇ, ਕਈਆਂ ਦੇ ਕੋਈ ਪੁੱਛਣ ਨਹੀਂ ਆਉਂਦਾ, ਕਈਆਂ ਕੋਲ ਪੈਸੇ ਨਹੀਂ ਹੁੰਦੇ।
ਹੂੰ
ਉਹ ਵਿਚਾਰੇ ਐਵੇਂ ਹੀ ਬਸ ਆਲੇ ਦੁਆਲੇ ਮਾੜਾ ਮੋਟਾ ਕੰਮ ਕਰਕੇ ਕਿਸੇ ਦਾ, ਕਿਸੇ ਸਬਜ਼ੀ ਬਣਾਤੀ, ਭਾਂਡੇ ਧੋਤੇ, ਐਵੇਂ ਗੁਜ਼ਾਰਾ ਕਰਦੇ ਆ।
ਹੂੰ
ਕਿਸੇ ਦੇ ਟੀ ਸ਼ਰਟ ਦੇਤੀ ਪਾ ਲਈ, ਜਿਹਦਾ ਬਹੁਤ ਔਖਾ ਜੀ ਅੰਦਰ। ਬਸ ਪੁੱਛੋ ਨਾ ਜੀ, ਬਹੁਤ ਦਿਲ 'ਤੇ ਦਰਦ ਹੁੰਦਾ।
ਹੂੰ
ਬੰਦਾ ਅੰਦਰ ਚਲਤਾ ਜਾਂਦਾ ਪਰ ਬੰਦਾ ਬਹੁਤ ਮਰਨੇ ਤੱਕ ਮਜਬੂਰ ਹੋ ਜਾਂਦਾ ਜੀ ਜੇ ਪਿੱਛੇ ਨਾ ਹੋਵੇ।
ਹੂੰ। ਫਿਰ ਫਿਰ ਗਲਤ ਕੰਮਾਂ ਤੋਂ ਲੋਕਾਂ ਨੂੰ ਕਿਸ ਤਰ੍ਹਾਂ ਰੋਕਣਾ ਚਾਹੀਦਾ, ਕਿਸ ਤਰ੍ਹਾਂ ਜ਼ਿਆਦਾ ਗੱਲ ਸੁਣਨੀ ਕਿਹਦੀ ਚਾਹੀਦੀ, ਮਾਂ ਬਾਪ ਦੀ ਜਾਂ ਯਾਰਾਂ ਦੋਸਤਾਂ ਦੀ?
ਮਾਂ ਬਾਪ ਦੀ ਜੀ। ਯਾਰ ਦੋਸਤ ਕੋਈ ਨਹੀਂ ਖੜਦਾ ਜੀ ਕਿਸੇ ਨਾਲ ਵੀ, ਕੋਈ ਜੇਲ੍ਹ 'ਚ ਨਹੀਂ ਆਉਂਦਾ ਮਿਲਣ, ਕੋਈ ਕੁਛ ਨਹੀਂ ਆਉਂਦਾ।
ਹਾਂ।
ਉਲਟਾ ਮਾਂ ਬਾਪ ਨੂੰ ਕਹਿੰਦੇ ਕਿ ਤੁਹਾਡੇ ਮੁੰਡੇ ਨੇ ਗਲਤ ਕੰਮ ਕਰਿਆ।
ਹੂੰ
ਮਾਂ ਬਾਪ ਦੁੱਖ ਦੇ ਵਿੱਚ, ਗਮ ਦੇ ਵਿੱਚ ਦੁਨੀਆ ਛੱਡ ਜਾਂਦੇ ਆ ਜੀ।
ਹੂੰ
ਮਾਤਾ ਜੀ ਬਿਮਾਰ ਹੋ ਗਏ ਜਾਂ ਕੁਛ ਹੋ ਗਿਆ, ਕੋਈ ਨਹੀਂ ਪੁੱਛਦਾ ਜੀ ਯਾਰ ਦੋਸਤ।
ਹੂੰ
ਮੇਰੀ ਤਾਂ ਇਹੀ ਬੇਨਤੀ ਹੈ ਕਿ ਗਲਤ ਕੰਮ ਛੱਡ ਦਿਓ, ਕੋਈ ਫਾਇਦਾ ਨਹੀਂ।
ਹੂੰ
ਕੋਈ ਚਿੱਟੇ ਦਾ ਕੋਈ ਫਾਇਦਾ ਨਹੀਂ।
ਹੂੰ
ਕਿਆ ਫਾਇਦਾ ਚਿੱਟਾ ਪੀ ਕੇ ਆਪਾਂ ਮਰ ਜਾਂਦੇ ਆ, ਪਿੱਛੇ ਮਾਂ ਬਾਪ ਸਾਡੇ ਮਰ ਜਾਂਦੇ।
ਹੂੰ
ਕੀ ਨਸ਼ਿਆਂ 'ਚ ਲੱਖਿਆ ਵਾ ਜੀ, ਕੋਈ ਫਾਇਦਾ ਨਹੀਂ। ਆਪਣੇ ਮਾਂ ਬਾਪ ਦਾ ਕਹਿਣਾ ਮੰਨੋ।
ਹੂੰ
ਇਹੀ ਬੇਨਤੀ ਹੈ ਮੇਰੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਕਿ ਆਪਣੇ ਮਾਂ ਬਾਪ ਦਾ ਕਹਿਣਾ ਮੰਨੋ ਮੇਰਾ ਵੀ।
ਹੂੰ। ਮਾਂ ਬਾਪ ਦਾ ਕਹਿਣਾ ਮੰਨੋ।
ਹਾਂਜੀ
ਜਿਸ ਤਰ੍ਹਾਂ ਹੁਣ ਮੰਡੀਰ ਇਕੱਠੀ ਹੋ ਜਾਂਦੀ, ਲੋਕ ਇਕੱਠੇ ਹੋ ਜਾਂਦੇ, ਚਾਰ ਯਾਰ ਦੋਸਤ ਜਾਂਦੇ, ਕਦੇ ਕਿਸੇ ਨਾਲ ਲੜ ਪੈਂਦੇ ਜਾਂ ਕੋਈ ਕਰ ਦਿੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਹਾਂਜੀ। ਇਹੀ ਸੁਨੇਹਾ ਭਾਜੀ, ਕੋਈ ਯਾਰੀ ਦੋਸਤੀ 'ਚ ਕੋਈ ਨਹੀਂ, ਕੋਈ ਲੜਾਈ ਝਗੜੇ 'ਚ ਕੋਈ ਫਾਇਦਾ ਨਹੀਂ। ਤੁਸੀਂ ਜਾ ਕੇ ਲੜਦੇ ਆ, ਕੋਈ ਤੁਹਾਨੂੰ ਪੁੱਛਦਾ ਨਹੀਂ।
ਹੂੰ
ਤੁਸੀਂ ਤੁਹਾਡੇ 'ਤੇ ਪਰਚਾ ਪੈ ਗਿਆ, ਤੁਸੀਂ ਅੰਦਰ ਚਲ ਜਾਣਾ।
ਹੂੰ।
ਮਾਂ ਬਾਪ ਕਿੱਥੋਂ ਤੁਹਾਨੂੰ ਖਰਚੇ ਕਰੂਗੇ? ਅੰਦਰ ਬਹੁਤ ਮਹਿੰਗਾਈ ਹੈ, ਕੁਛ ਨਹੀਂ ਤੁਸੀਂ ਖਰੀਦ ਸਕਦੇ, ਨਾ ਕੋਈ ਖਾ ਸਕਦੇ। ਤੁਸੀਂ ਕਿੱਥੋਂ ਲ ਜ਼ਿੰਦਗੀ ਬਰਬਾਦ ਹੈ।
ਜ਼ਿੰਦਗੀ ਬਰਬਾਦ।
ਬੰਦਾ ਆਪਣੇ ਨਾ ਖਾਣੇ ਪੀਣੇ ਪਿੱਛੇ, ਚੀਜ਼ ਪਿੱਛੇ ਵੀ ਭਾਈ ਬਹੁਤ ਤਰਸਦਾ ਅੰਦਰ।
ਤੁਹਾਡਾ ਵਿਆਹ ਹੋਇਆ?
ਨਹੀਂ, ਮੈਂ ਅਨਮੈਰਿਜ।
ਹਾਂ, ਜੇ ਹੁਣ ਵਿਆਹ ਦੀ ਗੱਲ ਕਰਦੇ ਕਿਤੇ ਚੱਲਦੀ ਜਾਂ ਕੋਈ?
ਨਹੀਂ,
ਦਿਲ ਕਰਦਾ ਵਿਆਹ ਕਰਾਉਣ ਨੂੰ?
ਦੇਖੋ ਜੀ, ਹਰ ਕਿਸੇ ਦਾ ਘਰ ਰੋਟੀ ਬਣਾਉਣ ਨੂੰ ਘਰੇ ਕੋਈ ਹੈ ਨਹੀਂ, ਫਾਦਰ ਸਾਹਿਬ ਇਕੱਲੇ ਆ ਜੀ।
ਹੂੰ।
ਹਾਂਜੀ।
ਪਰ ਹੰਗਾਰਾ ਨਹੀਂ ਕੋਈ ਭਰਦਾ ਹੋਣਾ?
ਨਹੀਂ, ਹੰਗਾਰਾ ਨਹੀਂ।
ਹੈਂ?
ਦੇਖੋ, ਜੇ/ਲ ਤੋਂ ਆਏ ਜੀ, ਹੰਗਾਰਾ ਕੌਣ ਭਰਦਾ? ਬੇਇੱਜ਼ਤੀ, ਬਹੁਤ ਬੜਾ ਥੱਪਾ ਲੱਗ ਜਾਂਦਾ ਜੀ ਜ਼ਿੰਦਗੀ 'ਚ।
ਹੂੰ।
ਰਿਸ਼ਤੇਦਾਰ ਵੀ ਸ਼ੱਕ ਦੀ ਨਿਗਾਹ ਨਾਲ ਦੇਖਦੇ, ਆਪਾਂ ਕਿਤੇ ਜਾਂਦੇ ਉਹ ਵੀ ਸ਼ੱਕ ਦੀ ਨਿਗਾਹ ਨਾਲ ਦੇਖਦੇ ਕਿ ਜੇ/ਲ ਤੋਂ ਆਇਆ ਜੀ।
ਹੂੰ।
ਅਗਲਾ ਆਪਣੇ ਨਿਆਣੇ ਨੂੰ ਕਹਿੰਦਾ, ਇਹਦੇ ਨਾਲ ਨਾ ਜਾਈਂ ਓਏ, ਇਹ ਤਾਂ ਜੇ/ਲ ਤੋਂ ਆਇਆ।
ਹੂੰ।
ਬਹੁਤ ਬੜਾ ਥੱਪਾ ਲੱਗ ਜਾਂਦਾ ਜੀ ਜ਼ਿੰਦਗੀ 'ਚ।
ਹੂੰ।
ਮੇਰੀ ਇਹੀ ਬੇਨਤੀ ਹੈ ਕਿ ਇਹ ਕੰਮ ਨਾ ਕਰੋ।
ਹਾਂ, ਤੇ ਜੇ ਜ- ਤੁਸੀਂ ਹੁਣ ਅਹ, ਦਿਲ 'ਚ ਹੈਗਾ ਵੀ ਵਿਆਹ ਹੋ ਜੂਗਾ ਨਹੀਂ ਹੋਊਗਾ, ਕੀ ਆ ਮਨ 'ਚ?
ਵਿਆਹ ਤਾਂ ਦੇਖੋ ਜੀ ਪਰਮਾਤਮਾ ਦੇ ਹੱਥ ਹੈ ਜੀ, ਬਾਬਾ ਜੀ ਦੇ, ਜੇ ਕੋਈ ਜ਼ਿੰਦਗੀ 'ਚ ਹੋਈ ਤਾਂ ਆਊਗੀ ਜੀ, ਨਹੀਂ ਤਾਂ ਤੁਹਾਨੂੰ
ਹੂੰ। ਹੂੰ। ਆਸ ਹੈਗੀ?
ਆਸ ਤਾਂ ਹੁਣ ਆਸ ਤਾਂ ਰੱਖਣੀ ਓ ਪੈਂਦੀ ਹੈ ਜੀ। ਆਸ ਕਰਕੇ ਤਾਂ ਅਸੀਂ ਜੇ/ਲ ਤੋਂ ਬਾਹਰ ਆਏ ਆ ਜੀ।
ਹੂੰ।
ਜੇ ਆਸ ਸੀ ਸਾਨੂੰ ਕਿ ਆਪਾਂ ਬਾਹਰ ਜਾਵਾਂਗੇ ਜੀ।
ਹੂੰ। ਹੂੰ। ਹੂੰ।
ਹਾਂਜੀ, ਘਰ ਦਾ ਬਹੁਤ ਮਾੜਾ ਹਾਲ ਹੋ ਗਿਆ ਜੀ ਪਿੱਛੇ ਤੇ, ਘਰ ਦੇ ਵਿੱਚ ਕੁਛ ਨਹੀਂ ਰਿਹਾ ਜੀ, ਸਭ ਕੁਝ ਖਤਮ ਹੋ ਗਿਆ।
ਹੂੰ। ਕਦੇ ਸਮਝਾਇਆ ਕਿਸੇ ਨੂੰ ਵੀ ਹੋਰ ਜਿੱਦਾਂ ਕੋਈ ਨੌਜਵਾਨ ਮਿਲਦਾ ਹੋਵੇ ਗਲਤ ਕੰਮ ਕਰਨ ਵਾਲਾ, ਸਮਝਾਇਆ ਕਦੇ ਵੀ ਆਹ ਕੰਮ ਨਾ ਕਰੋ ਯਾਰ, ਬਹੁਤ ਮਾੜਾ ਹਾਲ ਹੁੰਦਾ?
ਮੈਂ ਕਿਹਾ ਭਾਜੀ ਕਿ ਜੇ/ਲ 'ਚ ਬਹੁਤ ਔਖਾ, ਕਈ ਬੰਦੇ ਅੱਜ ਕੱਲ੍ਹ ਫੁਕਰੇ ਆ, ਗਾਣੇ ਗੁਣੇ ਸੁਣ ਕੇ ਕਹਿੰਦੇ ਆ ਨਹੀਂ ਆਪਾਂ ਤਾਂ ਜੇ/ਲ 'ਚ ਐਵੇਂ ਕਰਨਾ ਹੋਊਗਾ। ਮੈਂ ਕਿਹਾ ਬਹੁਤ ਮਾੜਾ ਹਾਲ ਹੈ ਮੰਤ ਭਾਈ, ਦਸ ਰੋਟੀਆਂ ਮਿਲਦੀਆਂ ਜੀ ਅੰਦਰ, ਸਵੇਰ ਨੂੰ ਛੇ ਵਜੇ ਉਹ ਰੋਟੀ ਦੇ ਦਿੰਦੇ, ਉਹ ਸੁੱਕ ਜਾਂਦੀ ਹੈ ਜੀ।
ਹੂੰ।
ਫਿਰ ਮਾਂ ਦੀ ਬਹੁਤ ਯਾਦ ਆਉਂਦੀ ਹੈ ਜੀ, ਘਰ ਦੀ ਬਹੁਤ ਯਾਦ ਆਉਂਦੀ ਹੈ, ਆਪਾਂ ਨੂੰ ਦਾਲ ਦਿੰਦੇ ਆ ਜੀ ਇੱਦਾਂ ਦੀ।
ਹੂੰ। ਹੂੰ।
ਚਲੋ ਪ੍ਰਸ਼ਾਸਨ ਜੋ ਆਪਣੇ ਵੱਲੋਂ ਜੋ ਕਰਦਾ, ਹੁਣ ਇੰਨੇ ਹਜ਼ਾਰ ਬੰਦੇ ਨੂੰ ਪ੍ਰਸ਼ਾਸਨ ਨੇ ਕਿੱਥੋਂ ਦੇਣਾ ਜੀ?
ਗਲਤੀਆਂ ਤਾਂ ਤੁਹਾਡੀਆਂ ਨਾ ਫਿਰ।
ਹਾਂ, ਗਲਤੀਆਂ ਸਾਡੀਆਂ। ਇੱਕ ਬੈਰਕ 'ਚ ਅੱਸੀ ਅੱਸੀ ਬੰਦੇ ਹੁੰਦੇ ਜੀ, ਸੋਣੇ ਨੂੰ ਥੱਲੇ ਪੈਰਾਂ 'ਚ ਸੌਂਦੇ ਆ ਬੰਦੇ।
ਹੂੰ।
ਬਹੁਤ ਮਾੜਾ ਹਾਲ ਹੈ ਮੇਰੇ ਭਰਾ, ਇਹੋ ਜਿਹੇ ਗਲਤ ਕੰਮ ਨਾ ਕਰੋ। ਇਹੀ ਬੇਨਤੀ ਹੈ ਮੇਰੀ ਹੱਥ ਜੋੜ ਕੇ ਕਿ ਮੈਂ ਕੱਟਿਆ ਟਾਈਮ ਮੈਨੂੰ ਪਤਾ ਜੀ, ਬਹੁਤ ਔਖਾ।
ਹੂੰ। ਹੂੰ।
ਤਾਂ ਸਾਡੇ ਨਾਲ ਅਮਨਦੀਪ ਸਿੰਘ ਹੋਣੀ ਮੌਜੂਦ ਸੀਗੇ। ਜਿੱਡੀ ਇੰਟਰਵਿਊ ਹੋਈ ਉਹਦੇ ਵਿੱਚ ਅੱਧੀ ਇੰਟਰਵਿਊ ਦੇ ਵਿੱਚ ਇਹਨਾਂ ਦੇ ਇੱਕੋ ਲਫ਼ਜ਼ ਸੀਗਾ ਕਿ ਬਾਈ ਜੀ ਜੇ/ਲ ਨਾ ਜਾਇਓ, ਅਜਿਹਾ ਕੰਮ ਨਾ ਕਰਿਓ ਜਿੱਥੇ ਤੁਹਾਨੂੰ ਜੇ/ਲ ਜਾਣਾ ਪੈ ਜੇ, ਕਿਉਂਕਿ ਜੇ/ਲ ਦੇ ਵਿੱਚ ਹਾਲਾਤ ਬੜੇ ਮਾੜੇ ਨੇ, ਕਿਉਂਕਿ ਫਿਰ ਜੇਕਰ ਉੱਥੇ ਐਸ਼ ਪ੍ਰਸਤੀ ਹੋਵੇ ਫਿਰ ਜੇ/ਲ ਕਾਹਦੀ? ਜੇਕਰ ਗ- ਗਲਤੀ ਕੀਤੀ ਆ ਤਾਂ ਉਹਦੀ ਸਜ਼ਾ ਦਾ ਕੁਝ ਨਾ ਕੋਈ ਬਣਦੀ ਆ ਤੇ ਜੋ ਜੇ/ਲ ਦੇ ਵਿੱਚ ਮਿਲਦੀ ਆ। ਪਰ ਜਦੋਂ ਜੇ/ਲ ਦੇ ਵਿੱਚ ਬੰਦਾ ਜਾਂਦਾ ਫਿਰ ਉਹਨੂੰ ਅਹਿਸਾਸ ਹੁੰਦਾ ਕਿ ਮੈਂ ਜੇ/ਲ ਦੇ ਵਿੱਚ ਆ ਗਿਆ ਯਾਰ, ਇੱਥੇ ਦਾ ਬਹੁਤ ਮੰਦਾ ਹਾਲ ਹੈ, ਮੈਂ ਬਾਹਰਲੀ ਦੁਨੀਆ ਦੇਖਣੀ ਚਾਹੁੰਦਾ। ਤੇ ਪਿੱਛੋਂ ਜਿੱਦਾਂ ਅਮਨਦੀਪ ਸਿੰਘ ਹੋਣੀ ਦੱਸਿਆ ਵੀ ਕੀ ਕੁਝ ਖੋਤਾ ਉਹਨਾਂ ਨੇ, ਉਹਨਾਂ ਦੇ ਜੇ/ਲ ਦੇ ਵਿੱਚ ਜਾਣ ਤੋਂ ਬਾਅਦ ਇੱਕ ਸਾਲ ਬਾਅਦ ਮਾਤਾ ਉਹਨਾਂ ਦੇ ਗਮ ਦੇ ਵਿੱਚ ਪੂਰੇ ਹੋ ਗਏ। ਕਿਸੇ ਯਾਰ ਦੋਸਤ ਨੇ ਕਹਿੰਦੇ ਹੱਥ ਨਹੀਂ ਫੜਿਆ, ਪੱਲਾ ਨਹੀਂ ਫੜਿਆ। ਤੇ ਅੰਦਰ ਜਿਹੜੇ ਹਾਲਾਤ ਸੀਗੇ ਉਹ ਤਾਂ ਬਹੁਤ ਹੀ ਭਿਅੰਕਰ ਹੁੰਦੇ, ਕਿਉਂਕਿ ਜੇ/ਲ ਹੈ, ਫਿਰ ਜੇ/ਲ ਕਿਉਂ ਕਹਿਣਾ? ਜੇਕਰ ਅੰਦਰ ਹਾਲਾਤ ਸੁਖਾਵੇਂ ਆ ਫਿਰ ਜੇ/ਲ ਕਿਉਂ ਕਹਿਣਾ? ਬਣਦੀਆਂ ਸਜ਼ਾਵਾਂ ਦੀ ਜਿਹੜੀ ਬਣਦੀ ਗਲਤੀ ਸਜ਼ਾਵਾਂ ਦੇਣੀਆਂ ਤਾਂ ਉਹੀ ਤਾਂ ਜੇ/ਲ ਹੁੰਦੀ। ਤੇ ਇੱਕ ਅਪੀਲ ਵਾਰ-ਵਾਰ ਨੌਜਵਾਨਾਂ ਨੂੰ ਕੀਤੀ ਆ ਕਿ ਜੇ/ਲ ਵਾਲੇ ਪਾਸੇ ਨੂੰ ਮੂੰਹ ਨਾ ਕਰਿਓ, ਕਿਉਂਕਿ ਜੇ/ਲ ਵਾਲੇ ਪਾਸੇ ਨੂੰ ਮੂੰਹ ਉਦੋਂ ਹੀ ਹੋਣਾ ਜਦੋਂ ਤੁਸੀਂ ਗਲਤ ਕੰਮ ਕਰੋਗੇ। ਗਲਤ ਕੰਮ ਉਦੋਂ ਹੋਊਗੇ ਜਦੋਂ ਤੁਸੀਂ ਆਪਣੇ ਯਾਰਾਂ ਦੋਸਤਾਂ ਦੀ ਚੁੱਕਤ ਦੇ ਵਿੱਚ ਆਉਂਗੇ। ਜੇਕਰ ਤੁਸੀਂ ਆਪਣੇ ਮਾਂ-ਬਾਪ ਦੇ ਕਹਿਣੇ ਦੇ ਵਿੱਚ ਰਹਿੰਦੇ ਹੋ, ਆਪਣੇ ਮਾਂ-ਬਾਪ ਦੀ ਗੱਲ ਮੰਨਦੇ ਹੋ, ਆਪਣੇ ਮਾਂ-ਬਾਪ ਦੇ ਆਈਡੀਅਲ ਆਪਣੇ ਮਾਂ-ਬਾਪ ਨੂੰ ਮੰਨ ਕੇ ਚੱਲਦੇ ਹੋ, ਤਾਂ ਤੁਹਾਨੂੰ ਜੇ/ਲ ਜਾਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਮਾਂ-ਬਾਪ ਇੱਕ ਅਜਿਹੇ ਦੋਸਤ ਹੁੰਦੇ ਆ, ਮਾਂ-ਬਾਪ ਇੱਕ ਅਜਿਹੇ ਮਸੀਹੇ ਹੁੰਦੇ ਆ ਸਾਡੇ, ਜੋ ਸਾਨੂੰ ਕਦੇ ਵੀ ਗਲਤ ਰਸਤੇ 'ਤੇ ਜਾਣ ਨਹੀਂ ਦਿੰਦੇ, ਹਮੇਸ਼ਾ ਰੋਕਦੇ ਆ। ਤੇ ਇਸ ਕਰਕੇ ਆਸ ਕਰਦੇ ਹਾਂ ਇੰਟਰਵਿਊ ਤੁਹਾਨੂੰ ਪਸੰਦ ਆਈ ਹੋਊਗੀ। ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਲੋਕਾਂ ਤੱਕ, ਨੌਜਵਾਨਾਂ ਤੱਕ ਇੱਕੋ ਸੁਨੇਹਾ ਹੈ ਕਿ ਜੇ/ਲ ਜਾਣ ਜੇ ਸੋਚਦਾ ਕੋਈ ਮੈਂ ਬਦਮਾਸ਼ੀਆਂ ਕਰਨੀਆਂ, ਉਹ ਕਰਨੀਆਂ। ਤਾਂ ਹਾਲਾਤ ਇਹ ਦੇਖ ਲਓ ਕਿ ਜੇਲ੍ਹ ਦੇ ਵਿੱਚ ਹੁੰਦੇ ਕੀ ਆ। ਤੇ ਉਹਦੇ ਨਾਲ ਹੀ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਮਾਂ-ਬਾਪ ਤੋਂ ਵੱਡਾ ਦੋਸਤ ਕੋਈ ਨਹੀਂ ਹੁੰਦਾ, ਤੇ ਆਪਣੇ ਮਾਂ-ਬਾਪ ਦੇ ਕਹਿਣੇ ਦੇ ਵਿੱਚ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਆਪਣੇ ਮਾਂ-ਬਾਪ ਦੇ ਅ, ਸਾਥੀ ਬਣ ਸਕਣ, ਉਹਨਾਂ ਦਾ ਸਹਾਰਾ ਬਣ ਸਕਣ। ਸਤਿ ਸ਼੍ਰੀ ਅਕਾਲ।